ਉਹ ਜਵਾਕ ਨੂੰ
ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਬਾਈ ਅੱਜ ਆਪਾਂ ਪਹੁੰਚੇ ਹਾਂ ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ। ਬਾਈ ਇੱਥੇ ਬਾਈ ਚੈਨਾ ਪਹੁੰਚਿਆ ਹੋਇਆ ਮਹਿਰਾਜ ਤੋਂ। ਬਾਈ ਕੋਲੇ ਮਾਲ ਦੇਖ ਸਕਦੇ ਹੋ ਤੁਸੀਂ, ਪੂਰਾ ਟੌਪ ਕੁਆਲਿਟੀ ਦਾ ਮਾਲ ਆ।
ਓਏ ਆ ਜਾਓ, ਚਾਹ ਚੂਹ ਪੀ ਲਓ,
ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਕੋਲੇ ਚੈਂਪੀਅਨ ਬੱਕਰਾ ਵੀ ਪਹੁੰਚਿਆ ਹੋਇਆ ਅੱਜ, ਤੁਹਾਨੂੰ ਬੱਕਰਾ ਦਿਖਾਵਾਂਗੇ ਬਾਈ। ਬੱਕਰਾ ਦੇਖ ਸਕਦੇ ਹੋ ਤੁਸੀਂ,
ਚਾਹ ਚੂਹ ਪੀ ਲਓ, ਭਾਵੇਂ ਇੰਨਾ ਦੂਰ ਹੋ ਕੇ ਸਿਹਰੇ ਜੇ ਮਾਰੀ ਜਾਂਦੇ ਆ।
ਦੇਖੋ ਬਾਈ ਬੱਕਰਾ ਦੇਖ ਸਕਦੇ ਹੋ ਤੁਸੀਂ, ਪੂਰਾ ਘੈਂਟ ਬੱਕਰਾ।
ਚਾਹ ਚੂਹ ਪੀ ਲਓ। ਕਿਵੇਂ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ ਸਾਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵਧੀਆ ਜੀ।
ਦੇਖ ਸਕਦੇ ਹੋ ਬਾਈ ਅੱਜ ਬੱਕਰੀਆਂ ਵਾਲੇ ਵੀਰ ਪਹੁੰਚੇ ਹੋਣੇ, ਚਾਦਰੇ ਲੱਗੇ ਹੋਣੇ ਬਾਈਆਂ ਦੇ।
ਮੇਲੇ ਤੇ।
ਕਿਹੜੇ ਕਿਹੜੇ ਪਿੰਡ ਤੋਂ ਪਹੁੰਚੇ ਹੋਏ? ਪਿੰਡ ਦੱਸੋ ਪਹਿਲਾਂ।
ਇਹ ਭਗਤੇ ਤੋਂ ਆਪਣੇ ਭਰਾ।
ਇਹ ਭਗਤੇ ਤੋਂ ਨੇ ਸਾਰੇ ਹੀ ਭਗਤੇ ਤੋਂ ਨੇ ਇਹ?
ਹਾਂਜੀ ਹਾਂਜੀ। ਨਹੀਂ, ਵਿੱਚ ਹੋਰ ਪਿੰਡਾਂ ਦੇ ਵੀ ਹੈਗੇ ਆ।
ਤੁਸੀਂ ਕਿੱਥੋਂ ਹੋ ਜੀ?
ਮੈਂ ਅਕਲੀ। ਇਹ ਅਕਲ ਤੋਂ ਬਾਈ।
ਇਹ ਅਗਲੀ ਤੋਂ ਬਾਈ। ਬਾਈ ਕੋਲੇ ਬਾਈ ਬੱਕਰਾ ਦਿਖਾਉਣ ਲੱਗਿਆ ਤੁਹਾਨੂੰ। ਬਾਈ ਜੇ ਗੱਲ ਕਰੀਏ ਆਪਾਂ ਬਾਈ ਹਾਈਟ ਦੀ, ਇਹਦੀ ਕਿੰਨੀ ਹਾਈਟ ਆ ਗਈ ਆ?
ਮੈਂ ਪਿੱਛੇ ਨੂੰ ਹੋਇਆ। ਸੰਤਾਲੀ ਇੰਚ।
ਸੰਤਾਲੀ ਇੰਚ ਹਾਈਟ ਆ ਬਾਈ।
ਹੂੰ।
ਇਹ ਚੈਂਪੀਅਨ ਵੀ ਰਿਹਾ ਹੈ।
ਹਾਂ ਬਾਈ, ਫੂਲੇ ਵਾਲੇ ਦੇ ਚੈਂਪੀਅਨ ਰਹੇ।
ਦੇਖੋ ਬਾਈ ਇਹ ਬੱਕਰਾ ਪੂਰਾ ਚੈਂਪੀਅਨ ਰਿਹਾ ਹੈਗਾ। ਫੂਲੇਵਾਲ ਤੋਂ ਦੀ ਬਾਈ।
ਹਾਂਜੀ ਹਾਂਜੀ। ਮੁੱਲ- ਮੁੱਲਾਪੁਰ ਦੂ- ਦੂਜੇ ਤੇ ਕੱਢਤਾ ਸੀਗਾ।
ਕਿੰਨੇ ਦੰਦ ਹੋ ਗਏ ਇਹ? ਕਿੰਨੇ ਦੰਦ ਆ ਬਾਈ ਇਹ?
ਇਹ ਛੇ ਦੰਦ ਆ ਬਾਈ।
ਛੇ ਦੰਦ ਬੱਕਰਾ ਬਾਈ।
ਹੂੰ।
ਦੇਖ ਸਕਦੇ ਹੋ ਅੱਖ ਨਕੌੜਾ ਚੈੱਕ ਕਰ। ਕੰਨ ਕੁੰਨ ਬਾਈ ਕਿੰਨੇ ਇੰਚ ਹੋਣਗੇ ਇਹਦੇ?
ਨਹੀਂ ਬਾਈ, ਅਸੀਂ ਉਹ ਨਹੀਂ ਕਿਤੇ ਮਿਣੇ ਯਾਰ, ਅਸੀਂ ਤਾਂ ਕੁਆਲਿਟੀ।
ਕੰਨ ਮੰਨ ਲਾ ਵੀ ਹੋਣਗੇ ਸਤਾਰਾਂ।
ਕੰਨ ਤਾਂ ਜੇ ਇਹਨਾਂ ਦੇ ਪਿਓ ਦੇ ਦੇਖ ਕੇ ਜਮੀ ਇੰਨੇ ਇੰਨੇ ਹੋਣਗੇ।
ਅੱਛਾ ਅੱਛਾ, ਠੀਕ ਆ ਬਾਈ, ਦੇਖ ਸਕਦੇ ਹੋ ਬਾਈ ਕਹਿੰਦਾ ਕੰਨ ਅਸੀਂ ਕਿਤੇ ਮਿਣੇ ਨਹੀਂ।
ਹਾਂ, ਇਹ ਜਿਵੇਂ ਜਿਵੇਂ ਹੁਣ ਸੋਧੀ ਪੈ ਜਾਂਦੇ ਹੈਗੇ।
ਜੇ ਬਾਈ ਇਹਦੀ weight ਦੀ ਗੱਲ ਕਰੀਏ, weight weight ਕਿੰਨਾ ਹੋਊ ਬਾਈ?
ਜੇ ਇਹਦੇ ਮੂਹਰੇ ਬੱਚੇ ਦੀ ਗੱਲ ਕਰਕੇ ਤੈਨੂੰ ਦਿਖਾਵੇ ਇਦੂ ਵੀ ਡੇਢ ਤਾਂ ਹੋਊਗਾ, ਡੇਢ ਕੁਇੰਟਲ ਦੇ ਲਗਭਗ।
ਡੇਢ ਕੁਇੰਟਲ ਦਾ ਬੱਕਰਾ ਬਾਈ, ਦੇਖ ਸਕਦੇ ਹੋ ਤੁਸੀਂ। ਇਹਦੇ ਬੱਚੇ ਬਾਈ ਦਿਖਾ ਬਾਈ ਬੱਚੇ ਵੀ ਲਿਆ ਕੇ।
ਬੱਚੇ ਦਿਖਾ ਦਿੰਦੇ ਆ, ਪਹਿਲਾਂ ਪੱਠ ਦਿਖਾ ਦਿੰਦੇ ਇੱਕ।
ਹਾਂ ਪੱਠ ਦਿਖਾ ਦੇ ਕੋਈ ਨੀ ਇਹਦੀ। ਦੇਖੋ ਬਾਈ ਆਪਦੇ ਨਾਲ ਦੇ ਬੱਚੇ ਕੱਢਦਾ ਬਾਈ, ਦੇਖ ਸਕਦੇ ਹੋ ਤੁਸੀਂ।
ਇਹ ਇਹਦੀ ਪੱਠ ਹੈਗੀ ਇਹਦੀ। ਇਹ ਜਮਾਂ ਦੀ ਪਹਿਲੇ ਸੂਏ ਦੀ ਪੱਠ ਹੈਗੀ।
ਠੀਕ ਆ ਵੀਰੇ। ਕਿੰਨੇ ਦੰਦ ਹੋ ਗਈ ਬਾਈ ਇਹ?
ਚਾਰ ਦੰਦ, ਛੇ ਦੰਦ ਹੋ ਗਈ ਇਹ।
ਛੇ ਦੰਦ ਹੋ ਗਈ। ਇਹ ਉਹ ਕਰਾ ਲਈ ਸਾਮਰਨਾ ਗੱਭਣਾ ਬਾਈ।
ਹਾਂਜੀ, ਗੱਭਣਾ ਜੀ ਇਹ, ਦੋ ਢਾਈ ਮਹੀਨੇ ਦੀ ਗੱਭਣਾ ਜੀ।
ਕਿੰਨੇ ਟਾਈਮ ਦੀ ਬਾਈ? ਦੋ ਢਾਈ ਮਹੀਨੇ ਦੀ ਪੱਠ ਗੱਭਣਾ ਬਾਈ। ਵੇਚਦੇ ਤੁਸੀਂ ਹੈ ਨਹੀਂ ਮੈਨੂੰ ਪਤਾ ਨਾ, ਕੁਆਲਿਟੀ ਰੱਖੀ ਹੋਈ ਤੁਹਾਡੇ ਕੋਲੇ।
ਨਹੀਂ ਵੇਚਦੇ ਨਹੀਂ।
ਹੋਰ ਦਿਖਾ ਦਿਓ ਬਾਈ।
ਹਾਂ, ਜੇ ਚੱਲ ਕੋਈ ਆ ਗਿਆ ਸੌ, ਕਈ ਵਾਰੀ ਪੈਸੇ ਕੋਈ ਲਾ ਦਿੰਦਾ ਹੈਗਾ। ਹਾਂ, ਵਿੱਚ ਪੈਸੇ ਨਹੀਂ ਲਾਉਂਦੇ ਬਾਈ ਯਾਰ, ਮੱਥਾ ਬਾਹਲਾ ਮਰਾਉਂਦੇ ਹੈਗੇ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ ਬਾਈ। ਠੀਕ ਆ ਬਾਈ, ਹੋਰ ਦਿਖਾ ਦੇ ਕੁਛ ਬਾਈ ਇਹਦੇ ਨਾਲ।
ਬੱਕਰੀ ਲੱਖ ਰੁਪਏ ਦੀ ਹੁੰਦੀ ਆ, ਕਹਿੰਦਾ ਲੈ ਲਾ ਤੀਹ ਹਜ਼ਾਰ।
ਸਹੀ ਗੱਲ ਆ ਬਾਈ। ਹੋਰ ਅੱਛਾ ਬਾਈ, ਦਿਖਾਈ ਬਾਈ ਹੋਰ ਲਿਆ ਕੇ।
ਉਦੋਂ ਵੱਧ ਤਾਂ ਅਸੀਂ ਮੇਮਣਾ ਵੇਚ ਦਿੰਦੇ ਹੈਗੇ। ਹਾਂ,
ਲਓ ਬਾਈ ਤੁਹਾਨੂੰ ਹੋਰ ਵੀ ਦਿਖਾਉਣੇ ਆਪਾਂ ਬਾਈ ਕੋਲੇ।
ਆਹ ਬੱਕਰੀ ਦੇ ਦਾਂਗੇ ਆਪਾਂ।
ਠੀਕ ਆ ਬਾਈ, ਦੇਖ ਸਕਦੇ ਹੋ ਬਾਈ ਦਿਨਾਂ ਤੇ ਬੱਕਰੀ ਆ, ਚਾਰ ਪੰਜ ਦਿਨਾਂ ਦੀ ਕੱਚੀ ਆ, ਤੀਜਾ ਸੂਆ ਸੂਣਾ ਗਾ।
ਇਹ ਦਿਨਾਂ ਦੀ ਹਵਸ ਵਾਲੀ ਹੈਗੀ। ਤੀਜਾ ਸੂਆ ਸੂਣਾ ਨੇ।
ਕੰਨ ਨਕੌੜਾ ਚੈੱਕ ਕਰ ਲਿਓ ਬੱਕਰੀ ਦਾ।
ਹੂੰ।
ਆ ਮਾੜਾ ਝੋਲਾ ਲਾਹੇਗਾ ਤਾਂ ਮਾੜਾ ਜਿਹਾ। ਦੇਖ ਸਕਦੇ ਹੋ ਬਾਈ ਦਿਨਾਂ ਤੇ ਬੱਕਰੀ ਆ।
ਮਹਾ ਓਕੇ ਆ ਬਾਈ, ਰਣਕਣੇ ਨੂੰ ਖੜਕਾ ਕੇ ਦੇਵਾਂਗੇ ਤਾਂ ਹੀ ਮੜਾ ਝੋਲਾ ਹੈ ਬਈ।
ਇਹਦੀ ਕੀ ਡਿਮਾਂਡ ਕਰਦਾ ਵੀਰੇ? ਹੈ ਵੀਰੇ, ਇਹਦੀ ਡਿਮਾਂਡ ਕੀ ਕਰਦਾ?
ਇਹਦਾ ਪਚਾਸੀ ਹਜ਼ਾਰ ਰੁਪਈਆ ਜੀ।
ਇਹਦਾ ਪਚਾਸੀ ਹਜ਼ਾਰ ਰੁਪਇਆ ਮੁੱਲ ਕਰਦਾ ਬਾਈ। ਜੇ ਕੋਈ ਆਪਣੀ ਵੀਡੀਓ ਦੇਖ ਕੇ ਕਰੂਗਾ ਕਾਲ, ਉਹਨੂੰ ਮਾੜਾ ਮੋਟਾ ਰਿਆਇਤ ਕਰੇਗਾ?
ਹੂੰ। ਹਾਂ, ਰਿਆਇਤ ਹੋ ਜੂਗੀ।
ਰਿਆਇਤ ਕਰ ਦੋ। ਹੋਰ ਦਿਖਾ ਦੇ ਬਾਈ।
ਇਹਦੇ ਪਿੱਛੇ ਕਰ ਲੈ ਮੜੀ, ਪਿੱਛੇ ਕਰ ਲੈ।
ਦੇਖ ਸਕਦੇ ਹੋ ਬਾਈ ਡੱਬੀ ਬੱਕਰੀ ਦਿਖਾਉਣਾ ਤੁਹਾਨੂੰ।
ਇਹ ਸੱਜਰ ਸੂਈ ਵੇ ਬਾਈ।
ਇਹ ਸੱਜਰ ਸੂਏ, ਇਹ ਸੇਲ ਤਾਂ ਨਹੀਂ ਕਰਨੀ?
ਨਹੀਂ, ਇਹ ਵੇਚਣੀ ਨਹੀਂ ਬਾਈ।
ਇਹ ਸੇਲ ਨਹੀਂ ਕਰਨੀ ਬਾਈ। ਦੇਖ ਸਕਦੇ ਹੋ। ਇਹ ਕਿੰਨੇ ਦੰਦ ਆ ਗਈ?
ਦੰਦ ਪੂਰੇ ਹੈਗੀ, ਚੌਥਾ ਸੂਆ ਗਈ।
ਦੰਦ ਪੂਰੇ ਆ ਬਾਈ, ਚੌਥਾ ਸੂਆ ਬਾਈ। ਦੇਖ ਸਕਦੇ ਹੋ ਬੱਕਰੀ ਬਹੁਤ ਵਧੀਆ। ਹੋਰ ਦਿਖਾ ਦੇ ਬਾਈ।
ਲਓ ਬਈ, ਆ ਵੀ ਬੱਕਰੀ ਜਮਾ ਬੱਕਰੇ ਨਾਲ ਦੀ ਹੈਗੀ, ਦੇਖ ਸਕਦੇ ਹੋ ਤੁਸੀਂ।
ਭਾਈ ਗਾਨੀ ਸਿੱਧੀ ਕਰੀ ਓਏ।
ਇਹਦਾ ਕਿੰਨੇ ਦੰਦ ਆ ਬਾਈ?
ਇਹ ਦੰਦ ਪੂਰੀ ਹੈ ਜੀ।
ਇਹ ਦੰਦ ਪੂਰੇ ਆ।
ਤੀਜਾ ਸੂਆ।
ਤੀਜਾ ਸੂਆ। ਹੁਣ ਸੂਈ ਹੋਈ ਹੈ ਕਿ ਸੂਣੀ ਹੈ?
ਸ- ਸ- ਸੋਈ ਸੋਈ ਵੀ ਹੈ।
ਸੂਈ ਹੈ। ਇਹਦੇ ਬੱਚੇ?
ਬੱਚੇ ਘਰੇ ਹੈਗੇ।
ਬੱਚੇ ਘਰੇ, ਯਾਨੀ ਬੱਕਰੀ ਲੈ ਕੇ ਆਉਂਗੇ ਲਈ।
ਹਾਂ, ਬੱਚੇ ਤਾਂ ਲੁਕੋ ਕੇ ਰੱਖਣੇ ਪੈਂਦੇ ਸਾਨੂੰ ਯਾਰ।
ਅੱਛਾ ਅੱਛਾ, ਲੈ ਜਾਂਦੇ ਨੇ, ਡਿਮਾਂਡ ਹੀ ਇੰਨੀ ਆ।
ਲਿਆਜੀ ਗੁੱਸੇ ਹੁੰਦੇ ਆ, ਕਹਿੰਦੇ ਆ ਤੂੰ
ਠੀਕ ਬਾਈ, ਇਹਦੇ ਬੱਚੇ ਦਿਖਾਈ ਜਿਹੜੇ ਕਹਣਾ ਵੀ ਇਹਦਾ ਰਿਜ਼ਲਟ।
ਕਹਿੰਦੇ ਆ ਉਹ ਬੱਕਰਾ ਖੋਲ ਕੇ ਲਈ ਓਏ, ਉਹ ਮੋਦੀ ਖੋਲ ਕੇ ਲਈ, ਉਹਦਾ ਨਾਮ ਮੋਦੀ ਰੱਖਿਆ ਵਾ।
ਠੀਕ ਹੈ ਠੀਕ ਹੈ।
ਉਹਦਾ ਖੋਲ ਲਿਆ।
ਬੱਕਰੇ ਬਹੁਤ ਵਧੀਆ ਨੇ ਬਾਈ ਕੋਲੇ ਬਾਈ।
ਮਹਾਰਾਜ ਆ ਜੀ। ਆ ਬੱਕਰੀ ਸੂਈ ਵੀ ਆ, ਦੋ ਬੱਚੇ ਇਹਦੇ ਮਗਰ।
ਲਓ ਬਾਈ, ਠੀਕ ਹੈ ਵੀਰੇ। ਦੇਖੋ ਬਾਈ, ਉਹ ਬੱਕਰੇ ਦਾ ਬੱਚਾ ਦਿਖਾਉਣਾ ਤੁਹਾਨੂੰ। ਕਿੰਨੇ ਟਾਈਮ ਦਾ ਬਾਈ ਇਹ?
ਆ ਮਨੇ ਇੱਕ ਦੰਦ ਹੀ ਕੱਢਿਆ ਹਜੇ ਨੇ, ਤੇਰਾਂ ਮਹੀਨਿਆਂ ਦਾ ਹੋ ਗਿਆ।
ਦੇਖ ਸਕਦੇ ਹੋ, ਤੇਰਾਂ ਮਹੀਨਿਆਂ ਦਾ ਬੱਚਾ ਹੈਗਾ ਬਾਈ ਕੋਲੇ।
ਇਹ ਫਿਰ ਮਗਰ ਦੀ ਮਗਰ ਰੱਖਣਾ ਪੈਂਦਾਗਾ।
ਠੀਕ ਆ ਬਾਈ। ਕਿੰਨਾ ਵਜਨ ਹੋ ਗਿਆ ਹੋਊ ਬਾਈ ਇਹਦਾ?
ਵਜਨ ਤਾਂ ਯਾਰ ਹੋਊਗਾ ਪਚਾਸੀ ਕੁ ਦੇ ਲਗਭਗ।
ਪਚਾਸੀ ਕਿਲੋ ਦਾ ਵਜਨ। ਕੰਨ ਕੌੜਾ ਚੈੱਕ ਕਰ ਸਕਦੇ ਹੋ।
ਆ ਦੇਖੋ, ਇਹ ਗਾਹਾਂ ਦੀ ਗਾਹਾਂ ਵਧੀ ਜਾਂਦੇ ਆ।
ਹਾਂ ਬਾਈ, ਇਹ ਤਾਂ ਗੱਲ ਹੈ।
ਇਹ ਜਿਵੇਂ ਆਪਾਂ ਮੂਹਰੇ ਲੰਮੇ ਕੰਨਾਂ ਵਾਲੀ ਤੇ ਛੱਡਾਂਗੇ ਬੱਕਰਾ, ਉਹਨੇ ਇਹਨੇ ਵਧੀਆ ਕੁਆਲਿਟੀ ਚ ਜੇ ਛੱਡਾਂਗੇ ਨਾ, ਜਿਵੇਂ ਆ ਬੂਰ ਕੰਨੀ ਪੱਠ ਆ ਗਈ, ਇਹਦੇ ਤੇ ਬੱਚੇ ਜੇ ਅਗਲਾ ਦੇਖ ਲਏ, ਹੁਣ ਲੱਖ ਰੁਪਏ ਦੀ ਸਾਈ ਫੜਾ ਦੂਗਾ ਅਗਲਾ।
ਠੀਕ ਆ ਵੀਰੇ। ਠੀਕ ਆ ਬਾਈ। ਠੀਕ ਆ ਬਾਈ, ਸਹੀ ਗੱਲ ਆ ਬਾਈ ਇਹ ਤਾਂ।
ਪਰ ਆਪਾਂ ਲ- ਦਿਖਾਉਂਦੇ ਨਹੀਂ ਗੇ ਹਜੇ ਉਹ।
ਠੀਕ ਆ, ਹੋਰ ਲਿਆ ਬਾਈ ਫੜ ਕੇ ਕੋਈ।
ਬੰਦੇ ਬਸ।
ਬੱਚੇ ਬਹੁਤ ਵਧੀਆ ਨੇ ਬਾਈ, ਰਿਜ਼ਲਟ ਬੱਚਿਆਂ ਦਾ।
ਆਹ ਬੱਕਰੀ ਸਾਰੀਆਂ ਬੱਕਰੀਆਂ ਨਾਲੋਂ ਵੱਡੀ ਆਪਣੀ ਉਮਰ ਚ।
ਇਹ ਰਾਣੀ ਬੱਕਰੀ ਹੈ ਸਾਰੀਆਂ ਦੀ।
ਹਾਂ, ਦੇਖੋ ਆ ਦੰਦ ਜਮਾ ਲਾਈ ਬੈਠੀ ਆ ਇਹ।
ਦੇਖ ਸਕਦੇ ਹੋ ਬਾਈ, ਦੰਦ ਪੂਰੇ ਬਾਈ ਵਧੀਆ, ਦੇਖ ਸਕਦੇ।
ਹੁਣ ਤਾਂ ਇਹ ਬਸ ਉਹੀ ਸ਼ੌਂਕ ਨਹੀਂ ਰੱਖੀ ਵੀ ਆ, ਸਵਾਉਂਦੇ ਨਹੀਂ ਇਹਨੂੰ।
ਠੀਕ ਆ ਬਾਈ। ਠੀਕ ਆ ਬਾਈ। ਇਹ ਕਿਹੜੀ ਬ- ਨਸਲ ਦੀ ਆ ਦੀ ਆ ਬਾਈ?
ਇਹ ਬੀਟਲੀ ਹੈ ਜੀ ਆਪਣੇ ਕੋਲੇ, ਸਾਰੀ ਬੀਟਲ ਆ ਗਈ, ਸਾਰੀ ਬੀਟਲ।
ਬੀਟਲ ਹੀ ਆ ਬਾਈ, ਸਾਰੇ ਬੀਟਲ ਨਸਲ ਰੱਖਦੇ ਆ ਬਾਈ।
ਆਪਾਂ ਦੂਜੀ ਨਾ ਇੱਕ ਹੈਗੀ ਆ ਬਰਬਰੀ, ਦਿਖਾ ਦਿੰਦੇ ਆ ਮੁੰਡੇ ਦੀ, ਦਿੱਲੀ ਤੋਂ ਕੋਈ ਮੁੰਡਾ ਲਿਆ ਜੀ।
ਦੇਖ ਨਾ ਨਾ ਬੰਦੇ ਨਾਲ। ਇਹ ਕਿੰਨੇ ਦਾ ਸੇਲ ਹੋ ਗਿਆ ਬਾਈ?
ਇਹ ਬਾਈ ਇੱਕ ਪੱਚੀ ਦਾ ਸੀ ਲੱਗਿਆ।
ਇੱਕ ਲੱਖ ਪੱਚੀ ਹਜ਼ਾਰ ਦਾ ਬਾਈ।
ਹਾਂ, ਇਹ ਹਜੇ ਮੰਨ ਕੇ ਦਾ ਛੇ ਸੱਤ ਮਹੀਨੇ ਦੀ ਆ।
ਬੱਚਾ ਦੇਖ ਸਕਦੇ ਹੋ ਬਾਈ, ਛੇ ਸੱਤ ਮਹੀਨੇ ਦਾ ਬੱਚਾ ਬਾਈ, ਇੱਕ ਲੱਖ ਪੱਚੀ ਹਜ਼ਾਰ ਦਾ ਬਾਈ ਕਹਿੰਦਾ ਸੇਲ ਹੋ ਚੁੱਕਿਆ ਹੈਗਾ ਬੱਕਰਾ ਇਹ।
ਆ ਦੇ ਖੀਰਾ ਗਿਆ।
ਬਹੁਤ ਵਧੀਆ ਬੱਚਾ ਹੈਗਾ ਬਾਈ।
ਹੂੰ
ਓਕੇ ਬਾਈ, ਹੋਰ ਦਿਖਾ ਬਾਈ ਲਿਆ ਕੇ ਕੋਈ। ਲਓ ਬਾਈ, ਆਹ ਬੱਕਰੀ ਦੇਖ ਸਕਦੇ,
ਆ ਬਾਈ ਪੱਠ ਹੁਣ ਹਜੇ ਨਵੀਂ ਕਰਾਈ ਆ ਆਪਾਂ, ਛੇ ਦੰਦ ਹੋ ਗਈ ਉਹ।
ਨਵੀਂ ਕਰਾਈ ਹੈ, ਥੋੜੇ ਦਿਨ ਹੀ ਹੋਏ ਨੇ, ਛੇ ਦੰਦ ਹੋ ਗਏ ਬਾਈ, ਦੇਖ ਸਕਦੇ ਹੋ ਤੁਸੀਂ।
ਹੂੰ ਐ ਕੱਦ ਕਰਕੇ ਲਵਾਉਣੇ ਆ, ਫੇਰ ਬੱਕਰੀਆਂ ਮਾੜਾ ਜਿਹਾ ਉਹ ਬਣ ਗਿਆ ਬਾਈ ਯਾਰ।
ਦੇਖੋ ਬਾਈ, ਕੱਦ ਕਾਠ ਦੇਖ ਸਕਦੇ ਹੋ ਬੱਕਰੀਆਂ ਦਾ ਬਾਈ।
ਇਤਨਾ ਹੁਣ ਐ ਨਹੀਂ ਪਤਾ,
ਤੁਸੀਂ ਮੇਰੇ ਹਿਸਾਬ ਨਾਲ ਛੇ ਸੱਤ ਸਾਲ ਤੋਂ ਉੱਪਰ ਜਾ ਕੇ ਬੱਕਰੀ ਉਹ ਕਰੋ, ਦੋ ਸਾਲ ਤੱਕ ਕਰਾਉਣੇ ਹੋਗੇ।
ਢਾਈ ਤੇ ਦੋ ਸਾਲ ਦੇ ਲਗਭਗ ਹੋ ਹੋ ਗਏ ਬੱਕਰੀ। ਹਾਂ,
ਠੀਕ ਹੈ, ਦੋ ਸਾਲ ਦੀ ਅਸਲ ਵਿੱਚ ਜਾ ਕੇ ਵਧੀਆ ਬੱਕਰੀ ਬਣਦੀ ਹੈਗੀ, ਨਹੀਂ ਛੋਟੀ ਫਿਰ ਛੋਟੀ ਰਹਿ ਜਾਂਦੀ ਹੈ ਕੱਦ ਕਾਠ ਦੀ, ਹਨਾ।
ਜਾਂ ਫੇਰ ਜਾਨਵਰ ਬਣਦਾ ਵਧੀਆ, ਨਹੀਂ ਛੋਟੀ ਰਹਿ ਜਾਂਦੀ ਆ ਬਾਈ।
ਹੋਰ ਦਿਖਾ ਦੇ ਬਈ ਲਿਆ ਕੇ।
ਹੂੰ
ਆਹ ਦੇਖੋ ਬਈ, ਮੱਖੀ ਚੀਨਾ ਦਿਖਾਉਣੇ ਤੁਹਾਨੂੰ ਇੱਕ ਬੱਕਰਾ।
ਇਹ ਮੱਖੀ ਚੀਨਾ ਆ ਗਿਆ ਜੀ।
ਇਹ ਕਿਹੜੇ ਬੱਕਰੇ ਦਾ ਗਾ?
ਇਹ ਇਸੇ ਦੀ ਹੈ ਜੀ ਬੱਕਰੀ ਮੱਖੀ, ਇਹਦੀ ਮਾਂ ਲਿਆਓ, ਇਹ ਦਿਖਾ ਦਈਏ, ਮੱਖੀ ਚੀਨੀ ਲਿਆਈ ਦੀ ਮਾਂ।
ਇਸੇ ਦਾ ਹੀ ਹੈ। ਦੇਖ ਸਕਦੇ ਹੋ ਬਈ, ਇਹੀ ਬੱਕਰੇ ਨੇ ਅੱਜ ਇੱਕ ਬੱਕਰਾ ਦਿਖਾਉਣਾ ਤੁਹਾਨੂੰ, ਮੱਖੀ ਚੀਨਾ ਬੱਚਾ ਹੈਗਾ।
ਆਹ ਦੇਖੋ ਜੀ ਨਾ ਆਪਣੀ ਵੱਡਿਆ।
ਇਹ ਕਿੰਨੇ ਦੰਦਾਂ ਗਾ? ਖੀਰਾ ਬਾਈ ਇਹ ਸੱਤ ਮਹੀਨਿਆਂ ਦਾ ਹੀ ਬੱਚਾ ਬਾਈ, ਦੇਖ ਸਕਦੇ ਹੋ ਤੁਸੀਂ।
ਹਾਂ ਬਈ, ਇਹ ਸੱਤ ਮਹੀਨੇ ਦੀ ਉਹਦੇ ਨਾਲ ਦਾ ਜਿਹੜਾ ਵਿਕਿਆ ਨਾ, ਇਹ ਇਹ ਇਕੱਠੀਆਂ ਬੱਕਰੀਆਂ ਸੂਈਆਂ ਸੀ ਇੱਕ ਦਿਨ।
ਠੀਕ ਆ ਬਾਈ।
ਇਹ ਹਜੇ ਵਿਕਿਆ ਨਹੀਂ, ਇਹਦਾ ਆਪਾਂ ਇੱਕ ਦਸ ਮੰਗਦੇ ਆਂਗੇ।
ਇੱਕ ਲੱਖ ਦਸ ਹਜ਼ਾਰ ਰੁਪਇਆ। ਦੇਖ ਸਕਦੇ ਹੋ ਬਈ, ਮੱਖੀ ਚੀਨਾ ਬੱਕਰਾ ਹੈਗਾ, ਪੂਰਾ ਟੌਪ ਕੁਆਲਿਟੀ ਦਾ ਬੱਕਰਾ ਹੈਗਾ।
ਹਾਂ, ਨਹੀਂ ਬੱਕਰੀ ਨਹੀਂ ਆਪਾਂ ਵੇਚਣੀ ਗੇ।
ਦਿਖਾ ਦੇ, ਚੱਲ ਕੋਈ ਨੀ, ਚੀਜ਼ ਤਾਂ ਦਿਖਾ ਦੇ ਨਾ ਆਪਦੀ।
ਹਾਂ, ਬੱਕਰੀ ਪਰੇ ਕਰਦੇ ਬੱਕਰੇ ਨੂੰ।
ਲਓ ਬਾਈ, ਤੁਹਾਨੂੰ ਇੱਕ ਆਹ ਬੱਕਰੀ ਦਿਖਾਉਣਾ ਬਾਈ ਕੋਲੇ।
ਉਦੋਂ ਬਾਅਦ ਦੋਨੇ ਚਿੱਟੇ ਮੂੰਹ ਵਾਲੇ।
ਇਹ ਕਿੰਨੇ ਦੰਦ ਹੋ ਗਏ ਬਾਈ?
ਇਹ ਤੀਜੇ ਸੂਏ, ਦੰਦ ਪੂਰੇ ਆ।
ਠੀਕ ਆ ਬਾਈ, ਤੀਜੇ ਸੂਏ। ਇਹਦੇ ਬੱਚੇ ਬੁੱਚੇ ਕਿਵੇਂ ਆਉਂਦੇ ਨੇ? ਵਧੀਆ ਆਉਂਦੇ ਨੇ ਪੂਰੇ?
ਮਹਾ- ਉਹ ਬੱਖੀ ਜਿੰਨਾ ਇਹਦੇ ਹੀ ਆ।
ਠੀਕ ਆ ਬਾਈ।
ਹਾਂ, ਉਹ ਦੋਨੇ ਚਿੱਟੇ ਮੂੰਹ ਵਾਲੀਆਂ ਨੇ।
ਠੀਕ ਆ ਬਾਈ, ਬਹੁਤ ਵਧੀਆ ਮਾਲ ਆ ਬਾਈ।
ਇੱਕ ਜੋੜੀ ਹੋਰ ਦਿਖਾਉਣੇ ਤੈਨੂੰ, ਸਕੀਆਂ ਭੈਣਾਂ ਦਿਖਾਉਣੇ ਆਗੇ, ਤੂੰ ਆਖੇਗਾ ਕਿਹੜੀ ਫੜਾਂ ਤੇ ਕਿਹੜੀ ਛੱਡਾਂ।
ਬਰੀਡ ਤੇ ਬਾਈ ਕੰਮ ਕਰ ਦਿਖਾ ਦੇ ਬਾਈ। ਹਾਂ, ਸਹੀ ਗੱਲ ਆ ਬਾਈ, ਮਾਲ ਬਾਕੀ ਤੇਰੇ ਕੋਲੇ ਬਹੁਤ ਵਧੀਆ ਹੈਗਾ।
ਇੱਧਰ ਨੂੰ, ਇੱਧਰ ਨੂੰ,
ਉਹ ਖੜ ਜਾ।
ਇੱਧਰ ਹੋ ਜਾ ਮਾੜਾ ਜਿਹਾ ਸਾਈਡ ਤੇ। ਇਹਨਾਂ ਦਾ ਭੁਲੇਖਾ ਪਾ ਜਾਣਾ। ਇਹਦਾ ਮਾੜਾ ਇੱਧਰ ਕਰ, ਫੜੀ ਕੰਨ। ਇੱਕ ਫੜ ਲੈ, ਤੂੰ ਫੜ ਲੈ।
ਲਓ ਬਾਈ, ਦੇਖ ਸਕਦੇ ਹੋ ਤੁਸੀਂ ਬੱਕਰੀਆਂ, ਘੈਂਟ ਗੱਲਬਾਤ ਆ ਬਾਈ ਕੋਲੇ ਬੱਕਰੀਆਂ ਦੀ।
ਆਹ ਦੇਖੋ,
ਘੈਂਟ ਆ ਸਕੀਆਂ ਨੇ ਭੈਣਾਂ, ਦੇਖ
ਦੋਨੇ ਭੈਣਾਂ ਇਹ, ਸਕੀਆਂ ਭੈਣਾਂ ਦੋਨੇ।
ਸਕਦੇ ਹੋ ਬਾਈ ਤੁਸੀਂ।
ਉੱਧਰ ਦੂਜੀ ਸਾਈਡ ਹੋ ਨਾ ਬੱਕਰੀ ਦੇ ਮਗਰ ਇੱਧਰ ਹੋ।
ਲਾਦਾ ਮਾੜਾ ਜਿਹਾ ਇੱਧਰ ਕਰ ਲਾ ਆਹ। ਨਹੀਂ, ਆਹਾ ਜਿਹੜੀ ਆਹ ਨਾ ਇੱਧਰ ਕਰ ਲਾ ਮਾੜੀ ਜਿਹੀ।
ਹਾਂ।
ਦੇਖ ਸਕਦੇ ਹੋ ਬਾਈ ਬੱਕਰੀਆਂ ਤੁਸੀਂ, ਪੂਰੀਆਂ ਘੈਂਟ ਬੱਕਰੀਆਂ ਨੇ ਬਾਈ ਕੋਲੇ।
ਇਹ ਸੁੰਗਾ ਮਗਾ ਸੱਜਣਾ ਬਾਈ, ਇਹਦੀ ਪੱਠ ਤਾਂ ਨਾਲ ਹੀ ਫਿਰਦੀ ਹੈਗੀ, ਇਹਦੇ ਘਰੇ ਆ ਬੱਚੇ।
ਸੂਈਆਂ। ਠੀਕ ਆ ਬਾਈ, ਹਾਈਟ ਵਧੀਆ ਨਾ ਬਾਈ ਬੱਕਰੀਆਂ ਦੀ।
ਐਡ ਤਾਂ ਬਾਈ ਯਾਰ ਫਿਰ ਦੋ ਸਾਲ ਖੜਨਾ ਵੀ ਪੈਂਦਾ ਯਾਰ, ਵਿੱਚ ਬੰਦੇ ਨਾ ਰਾ ਰੱਖ ਕੇ ਕਹਿੰਦੇ ਹੁਣੀ ਚੈਂਪੀਅਨ ਬਣ ਜੂਗੇ, ਸਬਰ ਕਰਨਾ ਪੈਂਦਾ।
ਹਾਂ, ਸਹੀ ਗੱਲ ਆ ਬਾਈ। ਤੇ ਆਪਣੇ ਕੋਲੇ ਕਿੰਨੇ ਜਾਨਵਰ ਚੈਂਪੀਅਨ ਹੋ ਗਏ ਬਾਈ?
ਚੈਂਪੀਅਨ ਤਾਂ ਬਾਈ ਯਾਰ ਅਸੀਂ ਪਾਉਣੇ ਘੱਟਾਂਗੇ।
ਅੱਛਾ, ਵੈਸੇ ਜਿੰਨੇ ਲੈ ਕੇ ਗਏ ਹੋ ਗਏ ਚੈਂਪੀਅਨ ਉਹ?
ਹਾਂ, ਉਹ ਹੋ ਜਾਂਦੇ ਹੈਗੇ ਤੇ ਪਰ ਲਿਜਾਨੀ ਹੋ ਜਾਣਾ ਉੱਥੇ ਕਲੇਸ਼ ਵਾਲਾ ਬਈ ਯਾਰ, ਉਹ ਵਾਲੀ ਚੱਲਦੀ ਹੈ।
ਠੀਕ ਆ ਬਾਈ, ਠੀਕ ਆ ਵੀਰੇ, ਠੀਕ ਆ ਬਾਈ,
ਇੱਕ ਪਾਸੇ ਬੰਦੇ ਦੀ ਮਿਹਨਤ ਕਰੀ ਵੀ ਆ, ਉਹ ਮਿਹਨਤ ਨਹੀਂ ਦੇਖਦੇ ਕਿ ਸਿਫਾਰਸ਼ ਚੱਲਦੀ ਆ ਉੱਥੇ।
ਸਹੀ ਗੱਲ ਆ ਬਾਈ। ਦੇਖ ਸਕਦੇ ਹੋ ਬਾਈ ਤੁਸੀਂ, ਬਾਈ ਕਹਿੰਦਾ ਸਾਨੂੰ ਮਿਹਨਤ ਦਾ ਮੁੱਲ ਨਹੀਂ ਮਿਲਦਾ ਜਦੋਂ ਅਸੀਂ ਕਿਤੇ ਜਾਂਦੇ ਆ।
ਇਹ ਦਿਖਾ ਦਿਓ ਨਾ, ਮਿਹਨਤ ਦਾ ਮੁੱਲ ਨਹੀਂ, ਤਾਂ ਹੀ ਅਸੀਂ ਪਾਉਂਦੇ ਨਹੀਂ ਬੱਕਰੀ।
ਠੀਕ ਆ ਬਾਈ, ਜ਼ਰੂਰ ਬਾਈ ਬਾਈ ਲਵੇ ਪਹੁੰਚਿਆ ਕਰੋ ਜੇ ਕਿਸੇ ਵੀ ਨੇ ਮਾਲ ਲੈਣਾ ਤਾਂ ਬਰੀਡ ਤੇ ਕੰਮ ਕਰਦੇ ਬਾਈ।
ਹਾਂ ਹਾਂ, ਆਹ ਮਾਮਾ ਧੀਆਂ ਇਹ ਦੋਨੇ।
ਬਾਈ ਦੇਖ ਸਕਦੇ ਹੋ ਬੱਕਰੀਆਂ ਬਹੁਤ ਸਿਰੇ ਦੀਆਂ ਨੇ ਬਾਈ।
ਹਾਂ ਦੇਖ, ਆਹ ਜੋੜੀ ਆ ਗਈ, ਇਹ ਮਾਮਾ ਧੀਆਂ ਬਾਈ ਇਹ।
ਆਹ ਜੋੜੀ। ਠੀਕ ਆ ਵੀਰੇ, ਦੇਖ ਸਕਦੇ ਹੋ ਬਾਈ ਤੁਸੀਂ ਸ਼ੇਰੀਆਂ ਲਾਲ ਲੋਹੀ ਚ,
ਦੇਖ ਫੇਸ ਦੇਖੋ ਇਹਨਾਂ ਦਾ।
ਦੇਖ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਬੱਕਰੀਆਂ ਦੀ ਤੁਸੀਂ। ਨੰਬਰ ਬੋਲ ਦੇ ਵੀਰੇ ਆਪਣਾ।
ਨੱਬੇ ਚਾਰ ਸੌ ਤੇਰਾਂ ਇਕਤਾਲੀ ਸੱਤ ਸੌ ਸੱਤਰ।
ਠੀਕ ਆ ਵੀਰੇ, ਇੱਕ ਨੰਬਰ ਹੋਰ ਬੋਲ ਦੇ।
ਨਹੀਂ, ਇੱਕੋ ਹੀ ਆ ਨੰਬਰ ਆਪਣਾ।
ਇੱਕੋ ਹੀ ਨਾਲ ਦੇ ਦਾ ਬੋਲ ਦੇ, ਕਿਹਦਾ ਕੋਈ ਹੈਗਾ ਨਾਲ?
ਨਹੀਂ, ਨਾਲ ਦੇ ਤਾਂ ਆਉਂਦੇ ਹੀ ਨਹੀਂਗਾ, ਮੈਂ ਤਾਂ ਅਨਪੜ੍ਹ ਬੰਦਾ ਗਾ, ਕੱਲਾ ਰੱਬ ਨੇ ਮੈਨੂੰ ਆਹੀ ਸਿਖਾਇਆ।
ਆਉਂਦੇ ਨਹੀਂ ਕੋਈ? ਠੀਕ ਆ ਬਾਈ, ਆਹ ਨੰਬਰ ਆ ਬਾਈ, ਜੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਆ ਜਾਂ ਕੋਈ ਬੱਚੇ ਲੈਣੇ ਆ। ਵੈਸੇ ਤਾਂ ਬੱਚੇ ਬਾਈ ਕਹਿੰਦਾ ਵੇਚਦੇ ਨਹੀਂ, ਜੇ ਬਾਈ ਦਾ ਮਨ ਕਰੂ ਤਾਂ ਠੀਕ ਆ, ਇੱਕ ਵਾਰੀ ਕਾਲ ਜ਼ਰੂਰ।
ਹਾਂ, ਇੱਕ ਤਾਂ ਸ਼ੌਂਕ ਨਾਲ ਦੇ ਵੀ ਦੇਵਾਂਗੇ, ਕੋਈ ਚੱਕਰ ਨਹੀਂ।
ਸ਼ੌਂਕ ਨਾਲ ਜੇ ਕੋਈ ਬੰਦਾ
ਹਾਂ, ਜੇ ਕੋਈ ਮਾੜਾ ਜਿਹਾ ਨਾ ਵਿੱਚ ਠਰਕ ਭੋਰਨ ਵਾਲੇ ਵਾਲੇ ਹੁੰਦੇ ਆ।
ਚਾਹੁੰਦਾਗਾ। ਹਾਂ, ਸਹੀ ਗੱਲ ਆ ਬਾਈ, ਇਹ ਤਾਂ ਕਾਲ ਕਰ ਲਿਓ ਬਾਈ ਬਾਈ ਨੂੰ।
ਹਾਂ, ਉਹਨੇ ਲਾਉਣਾ ਦਸ ਹਜ਼ਾਰ ਹੁੰਦਾ ਹਾਂ, ਰਾਮਪੁਰਾ ਫੂਲ, ਬਠਿੰਡਾ ਜ਼ਿਲ੍ਹਾ।
ਪਿੰਡ ਬਾਈ ਨਾ ਮਹਾਰਾਜ ਆਪਣਾ ਹਨਾ। ਠੀਕ ਆ ਬਾਈ, ਦੇਖ ਸਕਦੇ ਹੋ ਬਾਈ ਕੋਲੇ ਟੌਪ।
ਬੱਚੇ ਤੇ ਉਹਨੇ ਦਸ ਹਜ਼ਾਰ ਲਾਉਣਾ ਹੁੰਦਾਗਾ, ਬੱਚੇ ਤੇ ਦਸ ਹਜ਼ਾਰ ਲਾਉਣਾ ਹੁੰਦਾ, ਹਾਂ ਪੰਜਾਹ ਵਾਲਾ ਲੈਂਦਾ।
ਠੀਕ ਆ ਬਾਈ, ਸਹੀ ਗੱਲ ਆ ਬਾਈ, ਦੇਖ ਸਕਦੇ ਹੋ ਬਾਈ, ਸਹੀ ਗੱਲ ਆ।
ਐ ਫਿਰ ਥੋੜਾ ਜਿਹਾ ਗੁੱਸਾ ਆਉਂਦਾ ਯਾਰ, ਹੋਰ ਕੋਈ ਚੱਕਰ ਨਹੀਂ।
ਜਦੋਂ ਮਿਹਨਤ ਕੀਤੀ ਹੁੰਦੀ ਆ ਬਾਈ ਫਿਰ ਗੁੱਸਾ ਆਉਂਦਾ ਗਾ ਨਾ।
ਹਾਂ, ਮਿਹਨਤ ਜਦੋਂ ਕਰੀ ਹੁੰਦੀ ਆ ਬਾਈ, ਤੜਕੇ ਅਸੀਂ ਤਿੰਨ ਵਜੇ ਉੱਠ ਖੜਦੇ ਆਂਗੇ
ਦੇਖ ਸਕਦੇ ਹੋ ਬਈ ਆਹ ਸਾਰੇ ਵੀਰ ਪਹੁੰਚੇ ਹੋਏ ਨੇ ਪਿੰਡ ਕਾਲੇ ਕੇ, ਦੇਖ ਸਕਦੇ ਹੋ। ਇਹ ਕਿਵੇਂ ਆ ਬੱਕਰੀ?
ਤੜਕੇ। ਇਹਦੀ ਪੱਠੀ ਆ, ਉਹੀ ਪ- ਪੱਠਾ ਪਹਿਲਾਂ ਨਹੀਂ ਦਿਖਾਈ ਜਿਹੜੀ।
ਠੀਕ ਆ ਬਈ, ਇਹਦੇ ਨਾਲ ਦੀ ਹੈਗੀ। ਸ਼ੇਅਰ ਜ਼ਰੂਰ ਕਰ ਦਿਓ ਬਾਈ ਵੀਡੀਓ ਨੂੰ।
ਤੜਕੇ ਹੀ ਤਿੰਨ ਤਿੰਨ ਵਜੇ ਉੱਠਦੇ ਆਂਗੇ।
ਦੇਖ ਸਕਦੇ ਹੋ ਬਈ ਆਹ ਇੰਨੇ ਵੀਰ ਬਾਈ ਕੋਲੇ ਖੜੇ ਨੇਗੇ। ਓਕੇ ਵੀਰੇ, ਧੰਨਵਾਦ। ਚਹਿਣੇ ਹੋ ਠੀਕ ਆ ਗੱਲਬਾਤ ਕਿਵੇਂ ਆ ਇੱਥੇ ਮੰਡੀ ਦਾ ਪ੍ਰਬੰਧ ਅੱਜ?
ਠੀਕ ਆ, ਹਾਂ ਵਧੀਆ ਵਧੀਆ, ਠੀਕ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ।
ਸ਼ੇਅਰ ਜ਼ਰੂਰ ਕਰ ਦਿਓ ਬਈ ਵੀਡੀਓ ਨੂੰ। ਓਕੇ ਵੀਰੇ, ਧੰਨਵਾਦ।
ਸਾਨੂੰ ਮੈਨੂੰ ਕਰਨਾ ਨਹੀਂ ਆਉਂਦਾਗਾ, ਨਹੀਂ ਮੈਂ ਤਾਂ ਦੋ ਵਾਰੀ ਕਰਦੇ ਕਰਾਂ।
ਠੀਕ ਆ ਵੀਰੇ, ਓਕੇ।